ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੇ ਪ੍ਰਿੰਟ ਲੈ ਕੇ ਆਈ ਹਾਂ ਚਨੂਨ ਦੇ ਉੱਪਰ, ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਈ ਹਾਂ। ਕਿੱਦਾਂ ਸੂਟ ਰੈਡੀ ਹੋਣਗੇ, ਸਾਡੇ ਕੋਲ ਇੱਕ ਸੂਟ ਸਟਿਚ ਹੋ ਕੇ ਚੱਲਿਆ ਜਿਹਨੂੰ ਮੈਂ ਅੱਗੇ ਤੁਹਾਨੂੰ ਸ਼ੋਅ ਕਰੂੰਗੀ, ਉਸ ਤੋਂ ਬਾਅਦ ਇਹਦੇ ਕਲਰ ਡਿਜ਼ਾਈਨ ਸ਼ੋਅ ਕਰੂੰਗੀ, ਠੀਕ ਹੈ ਜੀ। ਸੇਮ ਡਿਜ਼ਾਈਨ ਦੇ ਵਿੱਚ ਕਲਰ ਇੰਨੇ ਜ਼ਿਆਦਾ ਆਏ ਨੇ, ਸੋ ਇਹਨਾਂ ਵਿੱਚੋਂ ਤੁਸੀਂ ਕੀ ਕਰਨਾ ਵਾ, ਬਸ ਫਟਾਫਟ ਆਪਣਾ ਕਲਰ ਜਿਹੜਾ ਵੀ ਤੁਹਾਨੂੰ ਚਾਹੀਦਾ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾਉਣਾ ਵਾ। ਐਸਕੇ ਦਾ ਬ੍ਰਾਂਡ ਰਹੂਗਾ, ਬਹੁਤ ਪਿਆਰੀ ਬਹੁਤ ਸੋਹਣੀ ਕਲੈਕਸ਼ਨ ਆ ਸਾਰੀ ਤੇ ਬਹੁਤ ਸੋਹਣੇ ਸੋਹਣੇ ਬ੍ਰਾਈਟ ਕਲਰ, ਜਿਵੇਂ ਕਿ ਅੱਜ ਕੱਲ੍ਹ ਦਿਨ ਤਿਉਹਾਰਾਂ ਦਾ ਟਾਈਮ ਆ, ਬ੍ਰਾਈਟ ਕਲਰ ਹੱਦ ਤੋਂ ਵੱਧ ਡਿਮਾਂਡ ਦੇ ਵਿੱਚ ਨੇ। ਸੋ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਓ, ਵੀਅਰ ਕਰੋ, ਮੈਚਿੰਗ ਰੱਖੋ, ਆਲ ਓਵਰ ਰੱਖੋ, ਵਿਦ ਦੁਪੱਟਾ ਲੈਣਾ ਵਿਦ ਦੁਪੱਟਾ ਲੈ ਲਿਓ, ਵਿਦਆਊਟ ਦੁਪੱਟਾ ਲੈਣਾ ਵਿਦਆਊਟ ਦੁਪੱਟਾ ਲੈ ਲਿਓ, ਠੀਕ ਹੈ ਜੀ। ਜਿਵੇਂ ਤੁਹਾਡੀ ਇੱਛਾ ਤੁਸੀਂ ਉਸ ਤਰ੍ਹਾਂ ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਆਪਾਂ ਤੁਹਾਨੂੰ ਦਿਖਾਣੀ ਆ ਅੱਜ ਦਾ ਸੂਟ ਜਿਹੜਾ ਸਟਿਚਿੰਗ ਹੋਇਆ ਹੋਇਆ, ਪਿਓਰ ਚਨੂਨ ਦਾ ਸਟੱਫ ਰਹੂਗਾ, ਬਹੁਤ ਪਿਆਰਾ ਬਹੁਤ ਹੀ ਸੋਹਣਾ, ਚੈੱਕ ਕਰ ਲਓ, ਬਹੁਤ ਪਿਆਰਾ ਬਹੁਤ ਸੋਹਣਾ ਸਟੱਫ ਆ, ਮਹਿੰਦੀਆ ਕਲਰ ਆ, ਬਹੁਤ ਸਿੰਪਲ ਸੋਬਰ ਜਿਹਾ ਸਾਰਾ ਕੰਮ ਕੀਤਾ ਗਿਆ ਵਾ। ਗਲੇ ਦੇ ਉੱਪਰ ਵੀ ਬਹੁਤ ਸੋਹਣੀ ਗੋਲਡਨ ਕਲਰ ਦੀ ਆਪਾਂ ਪਾਈਪਿੰਗ ਲਗਾਈ ਆ, ਸੇਮ ਗੋਲਡਨ ਆਪਾਂ ਇਹਦੇ ਵਿੱਚੋਂ ਚੱਕਿਆ ਹੋਇਆ, ਨਾਲ ਛੋਟੇ ਜਿਹੇ ਬਟਨਸ ਦੇ ਨਾਲ ਬਹੁਤ ਹੀ ਪਿਆਰਾ ਸਿੰਪਲ ਸੋਬਰ ਆਪਾਂ ਇਹ ਡਿਜ਼ਾਈਨ ਦਿੱਤਾ। ਜੇ ਕਿਸੇ ਭੈਣ ਨੇ ਇਦੋਂ ਕੁਝ ਹਟ ਕੇ ਡਿਜ਼ਾਈਨ ਬਣਵਾਉਣਾ ਵਾ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ, ਜਿਵੇਂ ਬਾਟਮ ਦੇ ਵਿੱਚੋਂ ਪਲੇਨ ਸਟੱਫ ਲਗਵਾ ਕੇ ਬਣਵਾਉਣਾ, ਅਲੱਗ-ਅਲੱਗ ਜਿੱਦਾਂ ਦੇ ਡਿਜ਼ਾਈਨ ਤੁਸੀਂ ਕੋਈ ਵੀ ਭੇਜੋਗੇ ਉਦਾਂ ਦਾ ਡਿਜ਼ਾਈਨ ਤੁਹਾਡੇ ਸੂਟ ਦੇ ਉੱਪਰ ਰੈਡੀ ਹੋ ਜਾਊਗਾ। ਜੇ ਸਾਡੇ ਤੇ ਛੱਡਣਾ ਹੋ ਤਾਂ ਸਾਡੇ ਤੇ ਛੱਡ ਸਕਦੇ ਹੋ, ਆਪਣੀ ਇੱਛਾ ਦੱਸ ਕੇ ਕਿ ਕਿੱਦਾਂ ਦੇ ਸੂਟ ਤੁਸੀਂ ਲਾਈਕ ਕਰਦੇ ਹੋ। ਆ ਲਓ, ਇਹਦੇ ਨਾਲ ਆਪਾਂ ਮਹਿੰਦੀਆ ਹੀ ਬਾਟਮ ਰੱਖੀ ਆ, ਠੀਕ ਹੈ ਜੀ, ਮਹਿੰਦੀਆ ਬਾਟਮ ਰੱਖੀ ਆ, ਬਿਲਕੁਲ ਨਹੀਂ ਪਤਾ ਲੱਗੂਗਾ ਕਿ ਅਲੱਗ ਤੋਂ ਤੁਸੀਂ ਬਾਟਮ ਇਹਦੇ ਨਾਲ ਲਈ ਹੋਈ ਆ। ਇਹਦੇ ਨਾਲ ਜਿਹੜੀ ਬਾਟਮ ਆ ਅਸੀਂ ਨਾਲ ਮੈਚ ਕੀਤੀ ਆ, ਸੇਮ ਫੈਬਰਿਕ ਦੇ ਵਿੱਚ ਬਹੁਤ ਹੀ ਪਿਆਰਾ ਬਹੁਤ ਹੀ ਸੋਹਣਾ ਚਨੂਨ ਦੀ ਸ਼ਰਟ ਰਹੂਗੀ ਇਹ, ਬਹੁਤ ਪਿਆਰਾ ਜਿਹੜਾ ਵਿਸਕੋਸ ਟਿਸ਼ੂ ਚੱਲ ਰਿਹਾ, ਬਿਲਕੁਲ ਇਦਾਂ ਨਹੀਂ, ਇੱਕ ਤਾਂ ਸੈਮੀ ਟਿਸ਼ੂ ਆ ਰਿਹਾ ਜਿਹਦੇ ਵਿੱਚ ਹੱਦ ਤੋਂ ਵੱਧ ਚਮਕ ਦਮਕ ਆ, ਬਟ ਇਹ ਪਿਓਰ ਸਰਦਾਰੀ ਬਾਟਮ ਆ, ਟਿਸ਼ੂ ਦੇ ਉੱਪਰ ਆ, ਬਹੁਤ ਹੀ ਪਿਆਰੀ, ਠੀਕ ਹੈ ਜੀ। ਨਾਲ ਇਹਦੇ ਸੇਮ ਚਨੂਨ ਦਾ ਰੱਖਿਆ ਸੀ ਦੁਪੱਟਾ, ਆ ਲਓ ਚਨੂਨ ਦਾ ਦੁਪੱਟਾ ਪੂਰਾ ਖੁੱਲਾ ਡੁੱਲਾ, ਬਹੁਤ ਪਿਆਰਾ ਬਹੁਤ ਸੋਹਣਾ ਸੂਟ ਬਣੇ ਹੋਏ ਦੀ ਗ੍ਰੇਸ ਦੇਖ ਲਓ, ਬਹੁਤ ਪਿਆਰਾ ਸੂਟ ਆ। ਫੋਰ ਸਾਈਡ ਗੋਲਡਨ ਪਾਈਪਿੰਗ ਲੱਗੀ ਆ, ਨਾਲ ਅਸੀਂ ਫਿਨਿਸ਼ਿੰਗ ਪੱਟੀ ਲਗਾ ਦਿੱਤੀ ਆ, ਠੀਕ ਹੈ ਜੀ। ਇਹ ਫਿਨਿਸ਼ਿੰਗ ਪੱਟੀ ਉਹ ਵਾਲੀ ਆ ਜਿਹੜੀ ਆਪਾਂ ਨੂੰ ਬਾਜ਼ਾਰ ਦੇ ਵਿੱਚ ਮਿਲ ਜਾਂਦੀ ਆ, ਠੀਕ ਹੈ। ਅਕੋਰਡਿੰਗ ਟੂ ਪ੍ਰਾਈਸ ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਵੀ ਸਾਡੇ ਟੇਲਰ ਖੁਦ ਜਿਹੜੀਆਂ ਬਣ ਕੇ ਸਾਡੀਆਂ ਜਾਂਦੀਆਂ ਨੇ, ਜਿਵੇਂ ਫਿਨਿਸ਼ਿੰਗ ਪੱਟੀਆਂ ਜਿਵੇਂ ਕਿ ਇਹ ਵਾਲਾ ਸਟੱਫ ਸਾਡੇ ਕੋਲ ਆ ਜਾਂਦਾ, ਇਹ ਵਾਲੀਆਂ ਫਿਨਿਸ਼ਿੰਗ ਪੱਟੀਆਂ ਅਸੀਂ ਖੁਦ ਰੈਡੀ ਕਰਦੇ ਹਾਂ ਤੇ ਖੁਦ ਲਗਾਉਂਦੇ ਹਾਂ, ਨਾਲ ਸੇਮ ਲੈਸਾਂ, ਠੀਕ ਹੈ ਜੀ, ਬਣ ਲੱਗਦੀਆਂ ਨੇ, ਠੀਕ ਹੈ ਜੀ। ਤੇ ਜੇ ਕਈ ਭੈਣਾਂ ਕਹਿ ਦਿੰਦੀਆਂ ਕਿ ਨਹੀਂ ਜੀ, ਅਸੀਂ ਇਹਦੀ ਅਲੱਗ ਤੋਂ ਨਹੀਂ ਜ਼ਿਆਦਾ ਮਤਲਬ ਕਿ ਪੈਸੇ ਲਾਉਣੇ ਹੈਗੇ, ਤੁਸੀਂ ਬਾਜ਼ਾਰ ਵਾਲੀ ਵੀ ਫਿਰ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ। ਤਾਂ ਜਾਣੀ ਕਿ ਅਕੋਰਡਿੰਗ ਟੂ ਤੁਹਾਡਾ ਬਜਟ ਦੇਖ ਕੇ ਉੱਦਾਂ ਦਾ ਕੰਮ ਸੂਟ ਦੇ ਉੱਪਰ ਕੀਤਾ ਜਾਂਦਾ। ਤੇ ਇਹ ਫਿਨਿਸ਼ਿੰਗ ਪੱਟੀਆਂ ਰੈਡੀ ਕੀਤੀਆਂ ਕਰਾਈਆਂ ਮਿਲ ਜਾਂਦੀਆਂ ਨੇ ਉਹ ਵਾਲੀ ਫਿਨਿਸ਼ਿੰਗ ਪੱਟੀ ਦੇ ਨਾਲ। ਦੁਪੱਟੇ ਨੂੰ ਇਹਦੇ ਨਾਲ ਮੂਹਰੇ ਪਾਈਪਿੰਗ ਦੇ ਕੇ ਬਹੁਤ ਪਿਆਰਾ, ਬਹੁਤ ਸੋਹਣਾ ਆਪਾਂ ਰੈਡੀ ਕੀਤਾ। ਮਹਿੰਦੀਆ ਕਲਰ ਦਾ ਸੂਟ ਆ, ਚੈੱਕ ਕਰ ਲਿਓ ਤੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ। ਨਾਲ ਹੁਣ ਇਹਦੇ ਮੈਂ ਤੁਹਾਨੂੰ ਕਲਰ ਸ਼ੋਅ ਕਰਦੀ ਆ। ਬਹੁਤ ਸੋਹਣੇ ਸਿੰਪਲ ਸੋਬਰ ਸਰਦਾਰੀ ਪੀਸ ਰੈਡੀ ਹੋਣਗੇ, ਜਿੱਥੇ ਮਰਜ਼ੀ ਪਾ ਲਿਓ, ਇੱਥੋਂ ਤੱਕ ਕਿ ਕਿਸੇ ਫੰਕਸ਼ਨ ਤੇ ਵੀ ਪਾ ਲਓਗੇ, ਜਾਗੋ ਵਗੈਰਾ ਤੇ ਵੀ ਬਹੁਤ ਸੋਹਣੇ ਲੱਗਣਗੇ, ਬਹੁਤ ਪਿਆਰੇ ਲੱਗਣਗੇ। ਚੈੱਕ ਕਰੋ ਜੀ ਇਹਦਾ ਪਹਿਲਾ ਕਲਰ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਕਲਰ ਆ। ਜਿਹੜਾ ਵੀ ਕਲਰ ਕਹੋਗੇ ਉਹੀ ਕਲਰ ਮਿਲ ਜੂਗਾ। ਆਉਂਦਾ ਕਲਰ ਕਿ ਖੋਲਾਂ ਹੋਰ ਇੱਕ ਤਾਂ
ਹੂੰ। ਉਹ ਆਉਂਦਾ ਜਿਵੇਂ ਮਹਿਰੂਨੀ ਜਿਹਾ। ਖੋਲ ਦੇ ਮਾੜਾ ਜਿਹਾ। ਹੁਣ ਸਹੀ ਹੋਊ।
ਆਉਂਦਾ?
ਖੋਲ ਦੇ, ਚੱਲ ਕੋਈ ਨਾ।
ਆ ਲਓ ਜੀ, ਇਹ ਆ ਫਰਸਟ ਕਲਰ, ਰਸਟ ਕਲਰ ਆ ਇਹ, ਰਸ ਔਰੇਂਜ ਰਸਟ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸੋ ਜਿਹੜੀਆਂ ਵੀ ਭੈਣਾਂ ਤਾਂ ਗਾਹ ਪਾ ਲੈਣਾ। ਆ ਲਓ ਜੀ, ਇਹ ਹੈਗਾ ਅੱਜ ਦੀ ਵੀਡੀਓ ਦਾ ਫਰਸਟ ਕਲਰ। ਜਿਹੜਾ ਮੈਂ ਸੂਟ ਤੁਹਾਨੂੰ ਸਟਿਚ ਵਾਲਾ ਦਿਖਾਇਆ ਉਹਦੇ ਨਾਲ ਦਾ ਸੇਮ ਆ, ਔਰੇਂਜ ਰਸਟ ਸ਼ੇਡ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਇੱਕ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲਗਵਾਉਣੀ ਆ, ਮੈਚਿੰਗ ਬਾਟਮ ਲੱਗ ਜੂਗੀ। ਜੇ ਤੁਸੀਂ ਪਲੇਨ ਦੁਪੱਟਾ ਨਾਲ ਲਗਵਾਉਣਾ, ਪਲੇਨ ਦੁਪੱਟਾ ਵੀ ਨਾਲ ਲੱਗ ਜੂਗਾ। ਜੇ ਤੁਸੀਂ ਜਸਟ ਬਾਟਮ ਲਗਵਾ ਕੇ ਲੈਣਾ ਵੀ ਦੁਪੱਟਾ ਅਸੀਂ ਆਪ ਰੈਡੀ ਕਰ ਲਾਂਗੇ, ਤਾਂ ਉਦਾਂ ਵੀ ਮਿਲ ਜੂਗਾ। ਜੇ ਤੁਸੀਂ ਆਲ ਓਵਰ ਸੂਟ ਚਾਹੀਦਾ ਤੁਹਾਨੂੰ ਵਿਦਆਊਟ ਸਟਿਚਿੰਗ ਤਾਂ ਵੀ ਮਿਲ ਜੂਗਾ ਜੀ, ਆਲ ਓਵਰ ਨਾਲ ਦੁਪੱਟਾ ਡਾਈ ਕਰਵਾਉਣਾ ਤਾਂ ਵੀ ਮਿਲ ਜੂਗਾ। ਜਿਵੇਂ ਵੀ ਤੁਹਾਨੂੰ ਸਹੀ ਲੱਗਦਾ, ਹਰ ਤਰੀਕੇ ਦੇ ਨਾਲ ਤੁਸੀਂ ਇਹਨੂੰ ਕਸਟਮਾਈਜ਼ ਕਰ ਸਕਦੇ ਹੋ, ਜਿੱਦਾਂ ਵੀ ਤੁਹਾਡਾ ਦਿਲ ਕਰਦਾ। ਬਟ ਇਹ ਚੀਜ਼ ਪਿਓਰ ਚਨੂਨ ਦੇ ਉੱਪਰ ਆ, ਰਿਪੀਟ ਕਰ ਰਹੀ ਆ, ਪਿਓਰ ਚਨੂਨ ਦਾ ਫੈਬਰਿਕ ਆ, ਇਸੇ ਲਈ ਸੁਪੀਰੀਅਰ ਆ। ਤੇ ਕੋਈ ਵੀ ਮਤਲਬ ਕਿ ਇਦਾਂ ਨਹੀਂ ਵੀ ਸਟੱਫ ਦੀ ਫੁੱਲ ਆਉਣ, ਵਧੀਆ ਜਾਣੀ ਕਿ ਵਿਸਕੋਸ ਦੀ ਇਹ ਗਰੰਟੀ ਹੋਊਗੀ ਕਿ ਵਿਸਕੋਸ ਦੀ ਸਾਰੀ ਕੁਆਲਿਟੀ ਹੈ ਇਹਦੀ ਜਿਹੜੀ ਲੱਗੀ ਹੋਈ ਹੈ। ਇਹਦੇ ਵਿੱਚ ਸੈਕੰਡ ਕਲਰ ਦਾ ਜਿਹੜਾ ਤੁਹਾਨੂੰ ਮਿਲ ਰਿਹਾ, ਉਹ ਮਿਲ ਰਿਹਾ ਜੀ ਬਲੂ ਸ਼ੇਡ। ਇਹਦਾ ਸੈਕੰਡ ਕਲਰ ਰਹੂਗਾ ਰਾਇਲ ਬਲੂ, ਜਿਹੜਾ ਸਭ ਤੋਂ ਜ਼ਿਆਦਾ ਇਸ ਟਾਈਮ ਹਿੱਟ ਚੱਲ ਰਿਹਾ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਤੁਹਾਨੂੰ ਮਿਲੂਗਾ ਉਹ ਰਹੂਗਾ ਜੀ ਇਹਦਾ ਸ਼ੇਡ ਮੋਰ ਪੰਖੀਆ ਸ਼ੇਡ।
ਮੋਰ ਪੰਖੀਆ ਗ੍ਰੀਨ ਸ਼ੇਡ, ਇਹ ਵੀ ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਵਾ। ਜਿਹੜੇ ਮਰਜ਼ੀ ਚਾਹੇ ਸ਼ੋਰਟ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ। ਜਿੰਨੇ ਵੀ ਦਿਖਾਉਂਗੀ ਨਾ, ਤੁਹਾਡਾ ਦਿਲ ਕਰੂਗਾ ਕਿ ਆਹ ਵੀ ਕਲਰ ਲੈ ਲਈਏ, ਤੁਸੀਂ ਖੁਦ ਕਨਫਿਊਜ਼ ਹੋ ਜਾਓਗੇ। ਇੰਨੇ ਸੋਹਣੇ ਸੋਹਣੇ ਕਲਰ ਇਹ ਵਾਲੇ ਫੈਬਰਿਕ ਦੇ ਵਿੱਚ ਸਾਡੇ ਕੋਲ ਆਏ ਨੇ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਰੁਪਿਆ ਪ੍ਰਾਈਸ ਰਹੂਗਾ। ਆਲ ਓਵਰ ਸੂਟ ਲੈਣਾ, ਆਲ ਓਵਰ ਸੂਟ ਮੰਗਵਾ ਲਿਓ, ਮੈਚਿੰਗ ਕਰਕੇ ਲੈਣਾ, ਮੈਚਿੰਗ ਕਰਕੇ ਲੈ ਲਿਓ, ਬਟ ਜਿਹੜਾ ਦੁਪੱਟਾ ਉਹ ਤੁਹਾਡਾ ਐਕਸਟਰਾ ਰਹੂਗਾ। ਜਿਹੜਾ ਸਕਰੀਨ ਤੇ ਮੈਂ ਪ੍ਰਾਈਸ ਸ਼ੋ ਕਰ ਰਹੀ ਹਾਂ, ਉਹ ਵਿਦ ਬਾਟਮ ਦੇ ਨਾਲ ਕਰ ਰਹੀ ਹਾਂ। ਜਿਵੇਂ ਮੈਂ ਤੁਹਾਨੂੰ ਬਾਟਮ ਦਿਖਾਈ ਆ, ਬਾਟਮ ਵੀ ਜੇ ਤੁਸੀਂ ਮੈਚਿੰਗ ਕਰਵਾਉਣਾ, ਮੈਚਿੰਗ ਵੀ ਮਿਲ ਜੂਗਾ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ, ਠੀਕ ਹੈ ਜੀ। ਜਿਵੇਂ ਵੀ ਤੁਹਾਨੂੰ ਚਾਹੀਦਾ ਹੋਊਗਾ ਮਿਲ ਜੂਗਾ। ਤੇ ਕੱਲੀ ਸ਼ਰਟ ਲੈਣੀ ਹੈ, ਸ਼ਰਟ ਵੀ ਮਿਲ ਜੂਗੀ, ਜੇ ਤੁਸੀਂ ਖੁਦ ਸੂਟ ਨੂੰ ਕਸਟਮਾਈਜ਼ ਕਰ ਸਕਦੇ ਹੋ। ਆ ਲਓ ਜੀ, ਪਹਿਲਾਂ ਮੈਂ ਇਹਦੇ ਸਾਰੇ ਤੁਹਾਨੂੰ ਡਾਰਕ ਕਲਰ ਹੀ ਸ਼ੋਅ ਕਰ ਦਿੰਦੀ ਆ, ਉਸ ਤੋਂ ਬਾਅਦ ਜਿਹੜੇ ਦੋ ਤਿੰਨ ਲਾਈਟ ਕਲਰ ਨੇ ਉਹ ਵੀ ਸ਼ੋਅ ਕਰ ਦੂੰਗੀ। ਆ ਲਓ ਜੀ, ਇਹ ਹੈਗਾ ਰਾਣੀ ਮਜੈਂਟਾ ਸ਼ੇਡ, ਸਭ ਤੋਂ ਸੋਹਣੇ ਹਿੱਟ ਕਲਰ ਨੇ ਇਹ। ਆਹ ਕਲਰ ਇਸ ਟਾਈਮ ਪੂਰੇ ਹਿੱਟ ਚੱਲ ਰਿਹਾ ਵਾ। ਰਾਇਲ ਬਲੂ ਇਸ ਟਾਈਮ ਪੂਰਾ ਹਿੱਟ ਤੇ ਚੱਲ ਰਿਹਾ, ਮਜੈਂਟਾ ਰਾਣੀ ਸ਼ੇਡ ਪੂਰਾ ਹਿੱਟ ਚੱਲ ਰਿਹਾ। ਕਢਾਈਆਂ ਵਗੈਰਾ, ਵਰਕ ਵਗੈਰਾ, ਸਭ ਤੋਂ ਪਲੇਨ ਫੈਬਰਿਕ ਇਹ ਕਲਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਪਿਕ ਹੋਣ ਵਾਲਾ ਕਲਰ ਰਹਿ ਗਿਆ। ਨੰਬਰ ਰਹੂਗਾ ਜੀ ਇਹਦਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਤੁਹਾਨੂੰ ਚਾਹੀਦੇ ਨੇ, ਠੀਕ ਹੈ ਜੀ। ਨੈਕਸਟ ਵਾਲਾ ਸ਼ੇਡ ਰਹੂਗਾ ਜੀ ਸਾਡਾ ਫਰੋਜ਼ੀ ਸ਼ੇਡ, ਫਰੋਜ਼ੀ ਸ਼ੇਡ ਰਹੂਗਾ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਸੂਟ ਰਹੂਗਾ। ਇਹਦੀ ਜਿਹੜੀ ਡਾਈ ਹੁੰਦੀ ਆ ਉਹ ਕੈਮੀਕਲ ਡਾਈ ਹੁੰਦੀ ਆ। ਜਦੋਂ ਇਹਦਾ ਦੁਪੱਟਾ ਡਾਈ ਹੋਊਗਾ, ਕੈਮੀਕਲ ਡਾਈ ਹੋਊਗੀ, ਜਿਹਦੀ ਮਤਲਬ ਕਿ ਇੱਕ ਹੁੰਦਾ ਨਾ ਫਰੋਜ਼ੀ ਤੋਂ ਭੈਣਾਂ ਬਹੁਤ ਡਰ ਜਾਂਦੀਆਂ ਨੇ ਕਿ ਜਦੋਂ ਇਹਦੇ ਨਾਲ ਅਸੀਂ ਬਾਟਮ ਡਾਈ ਕਰਵਾਵਾਂਗੇ ਉਹਦਾ ਕਲਰ ਚਲਿਆ ਜਾਊਗਾ ਦੁਪੱਟਾ। ਇਦਾਂ ਨਹੀਂ ਹੁੰਦਾ। ਜੇ ਤੁਸੀਂ ਉਹਨੂੰ ਵਧੀਆ ਤਰੀਕੇ ਦੇ ਨਾਲ, ਬਹੁਤ ਤਰ੍ਹਾਂ ਦੀ ਡਾਈ ਆਉਂਦੀ ਹੈ, ਕੈਮੀਕਲ ਡਾਈ ਜਿਹੜੀ ਪੂਰੀ ਵਧੀਆ ਤੁਸੀਂ ਕਰਵਾਓਗੇ, ਸੌ ਦੋ ਸੌ ਐਕਸਟਰਾ ਤੁਹਾਨੂੰ ਪੇ ਕਰਨਾ ਪੈ ਜਾਊਗਾ, ਪਰ ਕਲਰ ਕਿਤੇ ਨਹੀਂ ਜਾਂਦਾ। ਤਾਂ ਕਰਕੇ ਭੈਣਾਂ ਨੂੰ ਹਰ ਕਿਸੇ ਨੂੰ ਫਰੋਜ਼ੀ ਕਲਰ ਪਸੰਦ ਹੁੰਦਾ, ਪਰ ਇੱਕ ਕਲਰ ਤੋਂ ਡਰਦੀਆਂ, ਇਹ ਕਲਰ ਲੈਣ ਤੋਂ ਬਹੁਤ ਝਿਜਕ ਜਾਂਦੀਆਂ ਨੇ। ਪਰ ਤੁਸੀਂ ਬੇਫਿਕਰ ਰਹੋ, ਤੁਸੀਂ ਸਾਡੇ ਕੋਲੋਂ ਇਹ ਚੀਜ਼ਾਂ ਕਰਵਾ ਸਕਦੇ ਹੋ। ਤੁਹਾਨੂੰ ਪ੍ਰੋਪਰ ਕਲਰਾਂ ਦੇ ਨਾਲ ਮੈਚ ਕਰਕੇ ਤੇ ਪੂਰੀ ਕੈਮੀਕਲ ਡਾਈ ਦੇ ਨਾਲ ਸੂਟ ਤੁਹਾਡੇ ਤੱਕ ਪਹੁੰਚਦਾ ਕਰਾਂਗੇ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਰਾਣੀ ਮਜੈਂਟਾ ਫੇਰ। ਇਹ ਥੋੜਾ ਜਿਹਾ ਹੈਗਾ ਵਾ ਮਹਿਰੂਨੀ ਜਿਹਾ ਰਾਣੀ ਮਜੈਂਟਾ, ਜਿਹੜਾ ਥੋੜਾ ਜਿਹਾ ਮਹਿਰੂਨ ਜਿਹੇ ਕਲਰ ਚ ਆ ਰਿਹਾ। ਇਹ ਪ੍ਰੋਪਰ ਜਿਹੜਾ ਪਿੰਕ, ਡਾਰਕ ਹੌਟ ਪਿੰਕ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਕਲਰ ਆ। ਇਹਦਾ ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਕਲਰ ਦਿਖਾਉਣ ਲੱਗੀ ਆ, ਇਹ ਰਹਿਣਗੇ ਲਾਈਟ ਸ਼ੇਡ। ਜਿਹੜੀਆਂ ਭੈਣਾਂ ਕਹਿਣਗੀਆਂ ਕਿ ਅਸੀਂ ਡਾਰਕ ਸ਼ੇਡ ਨਹੀਂ ਪਾਉਣੇ, ਛੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਡਾਰਕ ਕਲਰਾਂ ਦੇ ਉੱਪਰ ਸ਼ੋਅ ਕੀਤੇ ਨੇ। ਫਟਾਫਟ ਪਿਕ ਕਰਨੇ ਨੇ ਭੈਣ ਬਣ ਕੇ, ਸਿੰਗਲ ਸਿੰਗਲ ਸੂਟ ਆ, ਰਿਪੀਟ ਇਹਨਾਂ ਦੇ ਵਿੱਚ ਹੈ ਨਹੀਂਗੇ ਜੀ। ਸੋ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਹੋਣਗੇ, ਤੁਸੀਂ ਫਟਾਫਟ ਆਪਣੇ ਪਿਕ ਕਰ ਲਿਓ, ਕਿਉਂਕਿ ਇੱਕ ਜਿਵੇਂ ਕਿ ਬਰਬਰੀ ਦੇ ਸੂਟ ਆ ਸਾਡੇ ਕੋਲ, ਜਿਹੜੀ ਮੈਂ ਦਿਖਾ ਰਹੀ ਹਾਂ ਅੱਗੇ ਵੀ ਇਹਨਾਂ ਨਾਲ ਦੀ, ਜਿਹੜੀ ਸਾਡੀ ਸਭ ਤੋਂ ਹਿੱਟ ਰਹੀ ਆ, ਬਟ ਉਹਨਾਂ ਸਾਡੇ ਕੋਲ ਰਿਪੀਟ ਸੀਗੀ। ਇਹ 'ਚ ਸਾਨੂੰ ਖੁਦ ਨੂੰ ਹੀ ਸਿੰਗਲ ਸਿੰਗਲ ਪੀਸ ਮਿਲੇ ਨੇ। ਸੋ ਭੈਣ ਬਣ ਕੇ ਫਟਾਫਟ ਸਕਰੀਨਸ਼ਾਟ ਲੈ ਲਿਓ, ਡਿਮਾਂਡ ਬਹੁਤ ਆ ਹਰ ਬੁਟੀਕ ਤੇ, ਪੂਰੀ ਵਧੀਆ ਟੌਪ ਦੀਆਂ ਬੁਟੀਕਾਂ ਦੇ ਵਾਲੇ ਪੀਸ ਖੁੱਲ ਰਹੇ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ ਜਿਨ੍ਹਾਂ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਹੋਣਗੇ। ਲਾਈਟ ਸ਼ੇਡ ਉਹ ਵਾਲਾ ਜਿਹੜਾ ਮੈਂ ਹੁਣ ਪਿਆਜੀ ਜਿਹਾ ਸ਼ੇਡ ਤੁਹਾਨੂੰ ਦਿਖਾਇਆ, ਨੰਬਰ ਇਹਦਾ ਰਹੂਗਾ ਜੀ ਸੱਤ। ਬਹੁਤ ਪਿਆਰਾ, ਬਹੁਤ ਸੋਹਣਾ ਇਹ ਸੂਟ ਆ ਤੇ ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਲਾਈਟ ਸ਼ੇਡਾਂ ਦੇ ਵਿੱਚ। ਇਹ ਆ ਮਤਲਬ ਕਿ ਮੀਡੀਅਮ ਜਿਹੇ ਸ਼ੇਡ ਨੇ, ਨਾ ਹੀ ਜ਼ਿਆਦਾ, ਮਤਲਬ ਕਿ ਜੇ ਤੁਸੀਂ ਆਪਣੀ ਮੰਮੀ ਲਈ ਚਾਹੁੰਦੇ ਹੋ, ਮੀਡੀਅਮ ਜਿਹੀ ਏਜ ਲਈ, ਜ਼ਿਆਦਾ ਡਾਰਕ ਨਹੀਂ ਲੈਣਾ ਚਾਹੁੰਦੇ, ਤਾਂ ਇਹ ਵਾਲੇ ਕਲਰ ਤੁਸੀਂ ਲੈ ਸਕਦੇ ਹੋ। ਬਹੁਤ ਪਿਆਰੇ, ਬਹੁਤ ਸੋਹਣੇ ਸਰਦਾਰੀ ਸ਼ੇਡ ਨੇ। ਇਹਦਾ ਨੰਬਰ ਰਹੂਗਾ ਜੀ ਅੱਠ। ਇਹ ਰਹੂਗਾ ਬਲੂ ਸ਼ੇਡ, ਜਿਹਨੂੰ ਆਪਾਂ ਬੇਬੀ ਬਲੂ ਕਲਰ ਵੀ ਕਹਿ ਦਿੰਦੇ ਆ, ਉਦਾਂ ਦਾ ਇਹ ਬਲੂ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਉਸ ਤੋਂ ਬਾਅਦ ਜਿਹੜਾ ਕਲਰ ਆ ਰਿਹਾ, ਉਹ ਆ ਰਿਹਾ ਲਵੈਂਡਰ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਹੀ ਸੋਹਣਾ ਤੇ ਸਭ ਤੋਂ ਹਰੇਕ ਦੀ ਪਸੰਦ ਆ ਇਹ ਲਵੈਂਡਰ ਸ਼ੇਡ। ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਲਾਸਟ ਸ਼ੇਡ ਆ ਜਿਹੜਾ, ਉਹ ਆ ਰਿਹਾ ਸਾਡਾ ਮਹਿੰਦੀਆ ਸ਼ੇਡ। ਮਹਿੰਦੀਆ ਸ਼ੇਡ ਬਹੁਤ ਪਿਆਰਾ, ਬਹੁਤ ਹੀ ਸੋਹਣਾ, ਨੰਬਰ ਰਹੂਗਾ ਜੀ ਦਸ, ਦਸ ਨੰਬਰ ਸੂਟ ਰਹੂਗਾ। ਫਟਾਫਟ ਪਿਕ ਕਰ ਲਿਓ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਆ। ਕਲਰ ਕੋਈ ਵੀ ਇਹਨਾਂ 'ਚ ਛੱਡਣ ਵਾਲਾ ਨਹੀਂ, ਹਰ ਤਰ੍ਹਾਂ ਦੀ ਚੋਇਸ ਦੇ ਕਲਰ ਤੁਹਾਨੂੰ ਦਿਖਾ ਦਿੱਤੇ ਨੇ ਤੇ ਫੈਬਰਿਕ ਤੁਹਾਨੂੰ ਦੱਸ ਹੀ ਰਹੀ ਆ, ਪਿਓਰ ਚੰਦੂਨ ਆ ਜੀ। ਨਾਲ ਮੈਚਿੰਗ ਬਾਟਮਾਂ ਤੁਹਾਨੂੰ ਪੂਰੀਆਂ ਫੁੱਲ ਔਨ ਵਧੀਆ ਸੁਪੀਰੀਅਰ ਬੇਸ ਦੀਆਂ ਨਾਲ ਲਗਾ ਕੇ ਦਵਾਂਗੇ ਜਿਨ੍ਹਾਂ ਨੇ ਮੈਚਿੰਗ ਬਣਾਉਣੇ ਨੇ। ਜਿਨ੍ਹਾਂ ਨੂੰ ਚਾਹੀਦੇ ਨੇ ਆਲ ਓਵਰ, ਤਾਂ ਤੁਸੀਂ ਆਲ ਓਵਰ ਪਿਕ ਕਰ ਲਓ। ਦੁਪੱਟਿਆਂ ਐਕਸਟਰਾ ਰਹਿਣਗੇ, ਜਿਨ੍ਹਾਂ ਭੈਣ ਦੁਪੱਟੇ ਨਾਲ ਰੈਡੀ ਕਰਵਾਉਣੇ ਨੇ, ਉਹ ਐਕਸਟਰਾ ਤੁਸੀਂ ਆਪਣੇ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।